ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਜੀਐਸਪੀ ਟੀਵੀ ਤੇ ਮੈਂ ਨਵਦੀਪ ਕੌਰ ਜੱਦਾ ਨਜ਼ਰ ਮਾਰਦੇ ਆ ਅੱਜ ਦੀਆਂ ਖਾਸ ਖਬਰਾਂ ਦੇ ਬੁਲੇਟਨ ਤੇ ਵਿਜੀਲੈਂਸ ਦੀ ਹਿਰਾਸਤ ਦੇ ਵਿੱਚ ਵਿਕਰਮ ਮਜੀਠੀਆ ਅੱਜ ਸਵੇਰ ਤੋਂ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਸਾਂਝੇ ਆਪਰੇਸ਼ਨ ਤਹਿਤ ਪੰਜਾਬ ਦੇ ਵਿੱਚ 26 ਥਾਵਾਂ 'ਤੇ ਛਾਪੇਮਾਰੀ ਕੀਤੀ ਗਈ ਇਸ ਲੜੀ ਤਹਿਤ ਅੰਮ੍ਰਿਤਸਰ ਅਤੇ ਚੰਡੀਗੜ੍ਹ ਸਿੱਤ ਸ੍ਰੋਮਣੀ ਅਕਾਲੀ ਦਲ ਦੇ ਆਗੂ ਵਿਕਰਮ ਮਜੀਠੀਆ ਅੰਿਆਰੇ ਹੱਸ਼ਾਂ ਦੇ ਉੱਤੇ ਵੀ ਛਾਪੇਮਾਰੀ ਕੀਤੀ ਗਈ ਇਸਰਾਨ ਮਜੀਠੀਆ ਆਪਣੀ ਅੰਗਿਕ ਸਰਵਾਲੀ ਰਿਹਾਇਸ਼ ਤੇ ਮਜੂਦ ਸੰਦ ਜਦੋਂ ਵਿਜੀਲੈਂਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਮਤਲਬ ਜਿਵੇਂ ਪਤਾ ਨਹੀਂ ਕੀ ਹੈ। ਜੇ ਕੋੜਾ ਕਾਲ ਮੈਂ ਐਸੀ ਜਾਣ ਨੂੰ ਤਿਆਰ। ਇੱਕ ਲਈ ਹੁਣ ਕਿੱਤਰ ਕਾਇਜੀ ਤੁਸੀਂ। ਅਕੋਰਨਦੀਪ ਜੀ। ਤੁਸੀਂ ਕਪੂ ਕੀਤਾ ਸੀ ਮੇਰੇ ਨਾਲ। ਹਾਂਜੀ। ਤੇ ਕਮਿਟਮੈਂਟ ਕੀ ਕੀ ਹੋਤੀ ਜਾਣਦੀ ਸੀ। ਨਹੀਂ ਨਹੀਂ ਕਾਲੀ ਉਸੋਂ। ਸ਼ਾਨ ਭੜੀ ਅਕਾਲੀਦਾਰ ਬਾਦਲੇ ਜਿੰਦਾਬਾਦ।

ਹਾਂ ਬਹੁਤ ਜਲਦੀ ਆ ਗਈ ਬਹੁਤ ਜਲਦੀ ਆ ਗਈ ਜਦੋਂ ਇਹ ਪਾੜੇ ਵਿੱਚ ਫਿਰ ਕਾਇਰ ਨਹੀਂ ਮੈਣੇ ਯਾਰ ਉਹਨਾਂ ਨੇ ਕੀ ਕਰਤਾ ਯਾਰ ਉੱਪਰ ਸੀ ਉਹਨਾਂ ਆ ਕੇ ਪੀ ਗਏ ਬੈਗਾ ਪੀ ਗਏ ਜਿਹੜੇ ਜਹਾਜ਼ ਉੱਤੇ ਖੜੇ ਆ ਅੱਗੇ ਤੱਕ ਪੰਜਾਬ ਦੇ 13 ਜ਼ਿਲ੍ਹਿਆਂ ਦੇ ਵਿੱਚ ਤੂਫਾਨ ਅਤੇ ਮੀਂਹ ਲਈ yellow alert ਜਾਰੀ ਕੀਤਾ ਗਿਆ। ਜਦੋਂ ਕਿ ਮੌਸਮ ਵਿਭਾਗ ਨੇ ਅੱਜ ਸਵੇਰੇ 10 ਵਜੇ ਤੱਕ ਮੁਹਾਲੀ ਅਤੇ ਪਟਿਆਲਾ ਦੇ ਵਿੱਚ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਦਰਮਿਆਨੀ ਬਾਰਿਸ਼ ਡਿੱਗਣ ਅਤੇ ਤੇਜ਼ ਹਵਾਵਾਂ ਦੀ ਭਵਿੱਖਬਾਣੀ ਕੀਤੀ। ਮੌਸਮ ਵਿਭਾਗ ਨੇ 3 ਜੂਨ ਤੱਕ ਸੂਬੇ ਦੀ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਵਿੱਚ ਡਿੱਗਣ ਅਤੇ ਤੇਜ਼ ਹਵਾਵਾਂ ਦੇ ਲਈ yellow alert ਜਾਰੀ ਕੀਤਾ। सीएम ਮਾਣੇ ਪੰਜਾਬ ਦੇ ਰਾਜਪਾਲ ਦੇ ਨਾਲ ਕੀਤੀ ਮੁਲਾਕਾਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਰਾਜਪਾਲ ਗੁਲਾਬ ਜੰਦ ਕਟਾਰੀਆ ਦੇ ਨਾਲ ਮੁਲਾਕਾਤ ਕੀਤੀ ਪੰਜਾਬ ਗਵਰਨਰ ਨੂੰ ਮਿਲਣ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆ ਮੁੱਖ ਮੰਤਰੀ ਨੇ ਦੱਸਿਆ ਕਿ ਉਹਨਾਂ ਨੇ ਗਵਰਨਰ ਤੋਂ ਚੰਡੀਗੜ੍ਹ ਦੀ ਪਾਰਟੀ ਦੇ ਲਈ ਦਫ਼ਤਰ ਦੇ ਵਿੱਚ ਥਾਂ ਮੰਗੀ गोल्डन बॉय ने उस स्ट्रावा गोल्डन स्पाइक ਵਿੱਚ ਜਿੱਤਿਆ ਸੋਨ ਦਾ ਤਗਮਾ। गोल्डन बॉय ਨੇ ਚੋਪੜਾ ਨੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਕਿ ਉਹ ਦੁਨੀਆ ਦੇ ਸਭ ਤੋਂ ਵਧੀਆ ਐਥਲੀਟਾਂ ਦੇ ਵਿੱਚੋਂ ਇੱਕ ਹੈ। गोल्डन बॉय ਨੇ ਚੈੱਕ ਬੰਗਵਾਸ ਦੇ ਵਿੱਚ ਆਯੋਜਿਤ ਉਸ स्ट्रावा गोल्डन स्पाइक ਵਿੱਚ ਸੋਨ ਤਗਮਾ ਜਿੱਤ ਕੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਅੰਡੇਮਾਨ ਸਾਗਰ ਦੇ ਵਿੱਚ 24 ਘੰਟਿਆਂ ਦੇ ਵਿੱਚੋਂ ਤਿੰਨ ਵਾਰ ਆਇਆ ਪੁਚਾਲ। ਨੈਸ਼ਨਲ ਸੈਂਟਰ ਫੋਰ ਐਨ ਸੀ ਐਸ ਨੇ ਕਿਹਾ ਕਿ ਬੁੱਧਵਾਰ ਸਵੇਰੇ 7 ਵਜੇ 3 ਵਜੇ ਅੰਡੇਮਾਨ ਸਾਗਰ ਦੇ ਵਿੱਚ 4.5 ਕਿਲੋ ਦਾ ਪੁਚਾਲ ਆਇਆ ਇਸ ਤੋਂ ਪਹਿਲਾਂ ਸਵੇਰੇ 1 ਵਜੇ ਤਰਤਾਜ਼ੀ ਮਿੰਟ ਤੇ 4.2 ਕਿਲੋ ਦਾ ਪੁਚਾਲ ਆਇਆ ਜੂ ਐਸ ਜੂ ਐਸ ਜੀ ਐਸ ਜੀ ਦੇ ਅਨੁਸਾਰ ਇਹ ਪੁਚਾਲ ਪੋਰਟ ਬਲੇਰ ਦੇ ਵਿੱਚ ਆਇਆ ਤੇ ਇਸ ਦੀ ਦੂंगाई 270 ਕਿਲੋਮੀਟਰ ਮਾਪੀ ਗਈ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਸਵੇਰ ਦੀ ਅਸੈਂਬਲੀ ਦੇ ਵਿੱਚ ਖਬਰਾਂ ਪੜਨਾ ਹੋਵੇਗਾ ਲਾਜ਼ਮੀ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਨੇ ਸਰਕਾਰੀ ਸਕੂਲਾਂ ਦੇ ਸਾਰੇ ਡਿਪਟੀ ਡਾਇਰੈਕਟਰਾਂ ਨੂੰ ਇਹ ਯਕੀਨੀ ਬਣਾਉਣ ਲਈ ਕਿ ਆ ਕਿ ਸਵੇਰ ਦੀ ਪ੍ਰਾਰਥਨਾ ਦੇ ਵਿੱਚ ਸਭਾ ਦੇ ਵਿੱਚ ਵਿਦਿਆਰਥੀਆਂ ਦੇ ਲਈ ਰੋਜ਼ਾਨਾ ਖਬਰਾਂ ਪੜਨਾ ਲਾਜ਼ਮੀ ਬਣਾਇਆ ਜਾਵੇ ਫਿਲਮ ਸਰਦਾਰ ਜੀ 3 ਨੂੰ ਲੈ ਕੇ ਦਲਜੀਤ ਦਾ ਵਿਰੋਧ ਗਲਤ ਦਲਜੀਤ ਦੋਸ਼ਾਂਜ਼ ਇੱਕ ਮਸ਼ਹੂਰ ਅਤੇ ਪ੍ਰਸਿੱਧ ਅਦਾਕਾਰ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ ਸਰਦਾਰ ਜੀ 3 ਦੇ ਵਿੱਚ ਇੱਕ ਅਜਿਹੀ ਫਿਲਮ ਆਈ ਜਿਸ ਨੇ ਪੰਜਾਬੀ ਸਿਨੇਮਾ ਦੇ ਵਿੱਚ ਆਪਣੀ ਇੱਕ ਨਵੀਂ ਮਿਸਾਲ ਪੇਸ਼ ਕੀਤੀ ਪਾਕ ਦੇ ਵਿੱਚ ਦਲਜੀਤ ਦੀ ਫਿਲਮ ਸਰਦਾਰ ਜੀ 3 ਦਾ ਫੋਟ ਕੀਤਾ ਜਾ ਰਿਹਾ ਹੈ ਜਦ ਕਿ ਫਿਲਮ ਨੂੰ ਪਹਿਲ ਗਾਮ ਹਮਲੇ ਤੋਂ ਪਹਿਲਾਂ ਬਣਾਈ ਗਈ ਸੀ